ਸਿਆਣੇ ਕਹਿੰਦੇ ਆ ਜਿਹੜੇ ਵੈਦ ਸੀ ਪੁਰਾਣੇ, ਉਹ ਕਹਿੰਦੇ ਚੇਤ ਵਿਸਾਖ ਭਵੋ, ਚੇਤ ਤੇ ਵਿਸਾਖ ਦਾ ਮਹੀਨਾ ਕਹਿੰਦੇ ਸੈਰ ਕਰੋ, ਹਰ ਚੀਜ਼ ਦੇ ਉੱਪਰ ਉਦੋਂ ਫਟਾਰਾ ਸ਼ੁਰੂ ਹੁੰਦਾ। ਕਹਿੰਦੇ ਜੇਠ ਹਾੜ ਸੌਵੋ, ਜੇਠ ਹਾੜ ਸੌਣਾ ਚਾਹੀਦਾ, ਦਿਨ ਲੰਬੇ ਹੋ ਜਾਂਦੇ ਆ। ਜੇ ਆਪਾਂ ਘੰਟਾ ਕਿ ਦੁਪਹਿਰੇ ਗੋਡੀ ਲਾ ਲਈਏ, ਥੋੜਾ ਜਿਹਾ ਝੌਕਾ ਲਾ ਲਈਏ, ਤਾਂ ਅਸੀਂ ਫਰੈਸ਼ ਹੋ ਜਾਂਦੇ ਆ। ਕਹਿੰਦੇ ਸੌਣ ਭਾਦੋ ਨਹਾਵੋ। ਸੌਣ ਭਾਦੋ ਦੇ ਮਹੀਨੇ ਕਹਿੰਦੇ ਜੇ ਆਪਾਂ ਦੋ ਵਾਰੀ ਵੀ ਨਹਾ ਲਈਏ, ਕੋਈ ਪਸੀਨਾ ਬਾਹਲਾ ਆਉਂਦਾ ਤਾਂ ਆਪਾਂ ਬਿਮਾਰੀਆਂ ਤੋਂ ਬਚ ਜਾਂਦੇ ਆ। ਅੱਸੂ ਕੱਤੇ ਥੋੜਾ ਖਾਵੋ। ਅੱਸੂ ਕੱਤੇ ਦੇ ਮਹੀਨੇ ਬੀਬੀਆਂ ਵਰਤ ਵੀ ਰੱਖਦੀਆਂ। ਉਹ ਰੁੱਤ ਬਦਲਦੀ ਹੁੰਦੀ ਹੈ, ਜਿਹੜੀ ਸਾਡੀ ਫਸਲ ਪੱਕ ਚੁੱਕੀ ਹੁੰਦੀ ਹੈ ਤੇ ਸਾਨੂੰ ਆਕਸੀਜਨ ਨਹੀਂ ਮਿਲਦੀ। ਉਹਦੇ ਕਰਕੇ ਜਦੋਂ ਅਸੀਂ ਰੋਟੀ, ਸਾਡੀ ਭੁੱਖ ਵੱਧ ਜਾਂਦੀ ਹੈ ਤਾਂ ਸਾਨੂੰ ਉਦੋਂ ਬੁਖਾਰ ਚੜ ਜਾਂਦਾ। ਵਾਲਾ ਕਹਿੰਦਾ ਯਾਰ ਝੋਨਾ ਪੱਕਦਾ ਸਾਨੂੰ ਬੁਖਾਰ ਹੋ ਜਾਂਦਾ। ਬੁਖਾਰ ਨਹੀਂ ਹੁੰਦਾ, ਆਹ ਆਕਸੀਜਨ ਨਹੀਂ ਹੁੰਦੀ, ਉਹ ਤਾਂ ਵਰਜਿਆ। ਅੱਸੂ ਕੱਤੇ ਥੋੜਾ ਖਾਵੋ ਤੇ ਮੱਘਰ ਪੋਏ, ਮੱਘਰ ਤੇ ਪੋਹ ਕਹਿੰਦੇ ਰੂਈ ਹੰਢਾਓ, ਠੰਡ ਤੋਂ ਬਚ ਕੇ ਰਹੋ। ਮਾਘ ਫੱਗਣ ਤੇਲ ਮਿਲਾਓ। ਮਾਘ ਫੱਗਣ ਜੇ ਆਪਾਂ ਘਿਓ ਵਾਸਤੇ ਖਾਣਾ ਹੈ ਜਾਂ ਆਪਾਂ ਆਪਦੀ ਮਾਲਿਸ਼ ਕਰਨੀ ਹੈ ਤੇ ਮਾਘ ਦੇ ਫੱਗਣ ਦੇ ਮਹੀਨੇ ਵਧੀਆ ਹੁੰਦੀ ਹੈ।